ਦੇਸ਼ ਅੰਦਰ ਜਲਦ ਹੋਣ ਵਾਲੀਆਂ ਲੋਕ ਸਭਾ ਚੋਣਾਂ ਦੇ ਤਹਿਤ ਸਾਰੀਆਂ ਪਾਰਟੀਆਂ ਨੇ ਕਮਰ ਕੱਸ ਲਈ ਆ। ਕਈ ਏਜੰਸੀਆਂ ਨੇ, ਕਈ ਚੈਨਲਾਂ ਨੇ ਸਰਵੇਖਣ ਵੀ ਸ਼ੁਰੂ ਕਰ ਦਿੱਤੇ ਨੇ ਤੇ ਇੱਕ ਨਾਮੀ ਚੈਨਲ ਵੱਲੋਂ ਦੇਸ਼ ਦੇ ਸਰਵੇਖਣ ਕਰਵਾਏ ਗਏ। ਤੇ ਗੱਲ ਪੰਜਾਬ ਦੀ ਆ। ਪੰਜਾਬ ਦੇ ਵਿੱਚ aam aadmi party ਦੀ ਜਿਹੜੀ ਆ ਉਹ ਲੋਕ ਸਭਾ ਚੋਣਾਂ ਦੇ ਵਿੱਚ ਵੱਡੇ ਪੱਧਰ ਤੇ ਜਿੱਤ ਦੀ ਦਿਖਾਈ ਦੇ ਰਹੀ ਆ, ਕਾਂਗਰਸ ਪਾਰਟੀ ਨੂੰ ਟੱਕਰ ਦਿੰਦੀ ਹੋਈ, ਕਿਉਂਕਿ ਕਾਂਗਰਸ ਪਾਰਟੀ ਦੇ ਇਸ ਸਮੇਂ ਪਹਿਲਾਂ 8 ਐਮਪੀ ਸੀ, ਫਿਰ ਇੱਕ ਬਾਈ ਇਲੈਕਸ਼ਨ ਦੇ 7 ਰਹਿ ਜਾਂਦੇ ਨੇ ਤੇ ਹੁਣ ਸੱਤਾਂ ਚੋਂ ਵੀ ਆਮ ਆਦਮੀ ਪਾਰਟੀ 2-3 ਐਮਪੀ ਦੀਆਂ ਸੀਟਾਂ ਖੋ ਸਕਦੀ ਆ। ਤੇ ਬੀਜੇਪੀ, ਜਿਸ ਬੀਜੇਪੀ ਨੇ ਮੁੜ ਤੋਂ ਇਹ ਕਹਿ ਚੁੱਕੇ ਨੇ ਕਿ ਸਰਕਾਰ ਸੈਂਟਰ ਦੇ ਵਿੱਚ ਬਣੂਗੀ, ਇੱਥੋਂ ਤੱਕ ਕਿ ਦੇਸ਼ ਦੇ ਪ੍ਰਧਾਨ ਮੰਤਰੀ ਵੀ ਕਹਿ ਚੁੱਕੇ ਨੇ ਕਿ ਇਸ ਵਾਰ ਐਨਡੀਏ ਗੱਠਜੋੜ 400 ਤੋਂ ਵੱਧ ਸੀਟਾਂ ਲੈ ਕੇ ਤੀਜੀ ਵਾਰ ਸਰਕਾਰ ਬਣਾਏਗਾ। ਉਸ ਬੀਜੇਪੀ ਨੂੰ ਪੰਜਾਬ 'ਚ 2 ਸੀਟਾਂ ਤੇ ਜਿੱਤ ਪ੍ਰਾਪਤ ਹੁੰਦੀ ਦਿਖਾਈ ਦੇ ਰਹੀ ਆ। ਪੰਜਾਬ ਦੀਆਂ ਕੁੱਲ 13 ਲੋਕ ਸਭਾ ਸੀਟਾਂ ਨੇ ਤੇ 13 ਦੇ ਵਿੱਚ ਕਿਸ ਪਾਰਟੀ ਦਾ ਪਲੜਾ ਭਾਰੀ ਰਹਿਣ ਵਾਲਾ, ਕਿਹਨੂੰ ਫਿਰ ਇਸ ਵਾਰ ਘਾਟਾ ਦਿਖਾਈ ਦੇਗਾ, ਇਹ ਜਿਹੜੇ ਅੰਕੜੇ ਹੁਣ ਤੱਕ ਸਾਹਮਣੇ ਆਏ ਨੇ ਕਿ ਜਿਹੜਾ ਪੰਜਾਬ ਓਪੀਨੀਅਨ ਪੋਲ ਹੁਣ ਤੱਕ ਇੱਕ ਨਾਮੀ ਦੇਸ਼ ਦੇ ਚੈਨਲ ਨੇ ਕਰਵਾਇਆ, ਉਹਦੇ ਤੇ ਦੱਸਿਆ ਗਿਆ ਕਿ ਪੰਜਾਬ 'ਚ ਮੁੜ ਤੋਂ ਆਮ ਆਦਮੀ ਪਾਰਟੀ ਦੇ ਅੱਧੀਆਂ ਸੀਟਾਂ ਤੇ ਝੰਡੇ ਝੁੱਲਣਗੇ, ਅੱਧੀਆਂ ਤੇ ਕਾਂਗਰਸ ਤੇ, ਤੇ ਬੀਜੇਪੀ ਦਾ ਹਾਲ ਇੰਨਾ ਜ਼ਿਆਦਾ ਵਧੀਆ ਨਹੀਂ ਤੇ ਸ਼੍ਰੋਮਣੀ ਅਕਾਲੀ ਦਲ ਵੀ ਮਸਾਂ ਇੱਕ ਸੀਟ ਤੇ ਜਿੱਤਦਾ ਦਿਖਾਈ ਦਿੱਤਾ ਹੈ। ਪੰਜਾਬ 'ਚ ਲੋਕ ਸਭਾ ਦੀਆਂ ਜਿਹੜੀਆਂ 13 ਸੀਟਾਂ ਵਿੱਚ, ਇਹਨਾਂ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਪਾਰਟੀ ਨੂੰ 5-5 ਸੀਟਾਂ ਆ ਸਕਦੀਆਂ ਤੇ ਕਾਂਗਰਸ ਪਾਰਟੀ ਵਾਸਤੇ ਘਾਟਾ, ਕਿਉਂਕਿ ਉਹਨਾਂ ਦੀਆਂ ਪਹਿਲਾਂ 8 ਸੀ, 8 ਤੋਂ 7 ਰਹਿ ਗਈਆਂ ਤੇ ਹੁਣ 7 ਤੋਂ 5 ਰਹਿਣ ਵਾਲੀਆਂ ਨੇ, ਜਦ ਕਿ ਆਮ ਆਦਮੀ ਪਾਰਟੀ ਕੋਲ ਇੱਕ ਲੋਕ ਸਭਾ ਜਿਹੜੀ ਜਲੰਧਰ ਜਿਮਨੀ ਚੋਣ ਜਿੱਤੀ ਤੇ 4 ਸੀਟਾਂ ਉਹਨਾਂ ਨੂੰ ਫਿਰ ਵਾਧੂ ਮਿਲ ਰਹੀਆਂ ਨੇ, ਜਦ ਕਿ ਭਾਰਤੀ ਜਨਤਾ ਪਾਰਟੀ ਨੂੰ ਉਮੀਦ ਆ ਕਿ 2 ਸੀਟਾਂ ਤੇ ਜਿੱਤ ਪ੍ਰਾਪਤ ਕਰ ਸਕਦੀ ਹੈ। ਲੋਕ ਸਭਾ ਚੋਣਾਂ 2000 ਤਿਆਰੀਆਂ ਹੋ ਚੁੱਕੀਆਂ ਨੇ। ਇਸ ਤੋਂ ਪਹਿਲਾਂ ਪੰਜਾਬ ਵਿੱਚ ਆਮ ਆਦਮੀ ਪਾਰਟੀ ਖੁਸ਼ ਨਜ਼ਰ ਆ ਰਹੀ ਹੈ, ਕਿਉਂਕਿ ਜਿਹੜਾ ਸਰਵੇਖਣ ਆ ਉਹ ਖੁਸ਼ੀ ਲੈ ਕੇ ਆਇਆ। ਅਨੁਮਾਨ ਲਗਾਇਆ ਜਾ ਰਿਹਾ ਕਿ ਲੋਕ ਸਭਾ ਵਿੱਚ ਪਾਰਟੀ ਦਾ ਗ੍ਰਾਫ ਤੇਜ਼ੀ ਨਾਲ ਹੋਰ ਵੱਧ ਸਕਦਾ, ਜਦ ਕਿ ਵਿਰੋਧੀ ਜਿਹੜਾ ਵਾ ਉਹ ਇਸ ਮਸਲੇ ਦੇ ਵਿੱਚ ਫਿਰ ਸੋਚਣ ਲਈ ਜੋ ਅੱਜ ਸਰਵੇਖਣ ਦਿਖਾਇਆ ਗਿਆ ਮਜਬੂਰ ਹੋ ਰਿਹਾ। ਅੱਜ ਤੱਕ ਵੱਲੋਂ ਪ੍ਰਕਾਸ਼ਿਤ ਇੰਡੀਆ ਟੂਡੇ ਤੇ ਸੀ ਵੋਟਰ ਦੇ ਇੱਕ ਸਰਵੇ ਵਿੱਚ ਦੱਸਿਆ ਗਿਆ ਜਾ ਰਿਹਾ ਕਿ ਪੰਜਾਬ ਵਿੱਚ ਆਮ ਆਦਮੀ ਪਾਰਟੀ ਦੇ ਖਾਤੇ ਵਿੱਚ 5 ਸੀਟਾਂ ਆ ਸਕਦੀਆਂ ਨੇ। ਉਹ 5 ਕਿਹੜੀਆਂ ਹੋਣਗੀਆਂ ਉਹ ਤੇ ਹਜੇ ਕਿਹਾ ਨਹੀਂ ਜਾ ਸਕਦਾ, ਲੇਕਿਨ ਆਮ ਆਦਮੀ ਪਾਰਟੀ ਵਾਸਤੇ ਇੱਕ ਵੱਡੀ ਗੱਲ ਹੋਏਗੀ। ਤੇ ਦੂਜੇ ਪਾਸੇ ਕਾਂਗਰਸ ਪਾਰਟੀ ਵੀ 5 ਸੀਟਾਂ ਤੇ ਚੋਣ ਜਿੱਤ ਸਕਦੀ ਆ। ਹਾਲਾਂਕਿ ਚਰਚਾ ਇਹ ਵੀ ਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਅਗਰ ਹੋ ਗਿਆ ਤੇ ਫਿਰ ਜਿਵੇਂ ਮੁੱਖ ਮੰਤਰੀ bhagwant mann ਨੇ ਕਿਹਾ ਕਿ ਅਸੀਂ 13 ਦੀਆਂ 13 ਜਿੱਤਣੀਆਂ, ਇਹ ਵੀ ਅੱਜ ਦੇ ਸਰਵੇਖਣ ਦੇ ਮੁਤਾਬਕ ਫਿਰ ਗੱਲ ਸੱਚੀ ਹੋ ਸਕਦੀ ਹੈ ਕਿ ਹਲੇ ਵੀ ਇੰਡੀਆ ਅਲਾਇੰਸ, ਇੰਡੀਆ ਗੱਠਜੋੜ ਦੀਆਂ ਮੀਟਿੰਗਾਂ ਦਾ ਸਿਲਸਿਲਾ ਜਾਰੀ ਹੈ। ਦੂਜੇ ਪਾਸੇ ਇਹ ਵੀ ਹੈ ਕਿ ਜਿਹੜਾ ਜਲੰਧਰ ਜਿਮਨੀ ਚੋਣ ਹੋਈ ਸੀ, ਉਸ ਜਿਮਨੀ ਚੋਣ ਦੇ ਵਿੱਚ ਆਮ ਆਦਮੀ ਪਾਰਟੀ ਨੇ ਆਪਣਾ ਲੋਕ ਸਭਾ ਵਿੱਚ ਖਾਤਾ ਖੋਲ੍ਹ ਰਿਹਾ ਸੀ। ਉਸ ਜਿਮਨੀ ਚੋਣ ਦੇ ਵਿੱਚ ਕਾਂਗਰਸ ਨੂੰ ਆਪਣੀ ਸੀਟ ਗਵਾਉਣੀ ਪਈ ਸੀ ਤੇ ਆਮ ਆਦਮੀ ਪਾਰਟੀ ਦੀ ਟਿਕਟ ਤੋਂ ਸੁਸ਼ੀਲ ਕੁਮਾਰ ਰਿੰਕੂ ਨੇ ਜਿੱਤ ਪ੍ਰਾਪਤ ਕੀਤੀ ਸੀ। ਜਿਹੜੀਆਂ ਪੰਜਾਬ ਦੇ 13 ਲੋਕ ਸਭਾ ਸੀਟਾਂ ਨੇ, ਉਸ ਤੇ ਆਮ ਆਦਮੀ ਪਾਰਟੀ ਤੇ ਕਾਂਗਰਸ 5-5 ਤੇ ਰਹਿਣ ਵਾਲੇ, ਜਦ ਕਿ ਭਾਰਤੀ ਜਨਤਾ ਪਾਰਟੀ ਦਾ ਜਿਹੜਾ ਪ੍ਰਦਰਸ਼ਨ ਇਹ ਮੰਨਿਆ ਜਾ ਰਿਹਾ ਹੈ ਕਿ ਇਸ ਵਾਰ ਉਹ 2 ਸੀਟਾਂ ਜਿੱਤ ਸਕਦੀ ਹੈ, ਜਿਵੇਂ ਕਿ ਪਿਛਲੀ ਉਹਨਾਂ ਨੇ ਗੁਰਦਾਸਪੁਰ ਤੇ ਹੁਸ਼ਿਆਰਪੁਰ ਜਿੱਤੀ ਸੀ। ਇਸ ਤੋਂ ਇਲਾਵਾ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਸੀਟ ਜਿੱਤਦੇ ਦਿਖਾਈ ਦੇ ਰਹੇ ਨੇ, ਉਹ ਚਰਚਾ ਕਿ ਉਹ ਬਠਿੰਡਾ ਹੋ ਸਕਦੀ ਆ। ਸੰਭਾਵਨਾ ਇਹ ਵੀ ਦੱਸੀਆਂ ਜਾ ਰਹੀਆਂ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਇੱਕ ਵਾਰ ਫਿਰ ਗੱਠਜੋੜ ਹੋ ਸਕਦਾ ਜਾਂ ਫਿਰ ਸ਼੍ਰੋਮਣੀ ਅਕਾਲੀ ਦਲ NDA National Democratic Alliance ਦੇ ਵਿੱਚ ਸ਼ਾਮਲ ਹੋ ਸਕਦਾ। ਤੇ ਜੇ ਬੀਜੇਪੀ ਔਰ ਸ਼੍ਰੋਮਣੀ ਅਕਾਲੀ ਦਲ ਦਾ ਜਿਹੜਾ ਗੱਠਜੋੜ ਹੋ ਗਿਆ ਤੇ ਫਿਰ ਸੀਟਾਂ ਦੀ ਗਿਣਤੀ ਵੱਧ ਸਕਦੀ ਹੈ। ਪਰ ਅਗਰ ਜੇ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ ਦਾ ਗੱਠਜੋੜ ਹੋ ਗਿਆ ਤੇ ਫਿਰ ਗੱਲ 13-0 ਵਾਲੀ ਵੀ ਸੱਚੀ ਹੋ ਸਕਦੀ। ਲੇਕਿਨ ਜਿਹੜਾ ਹੁਣ ਤੱਕ ਜਿਹੜਾ ਸਵਾਲ ਸਾਹਮਣੇ ਆਇਆ ਜਾਂ ਸਰਵੇਖਣ ਸਾਹਮਣੇ ਆਇਆ, ਉਹਦੇ 'ਚ ਸਭ ਤੋਂ ਵੱਡੀ ਗੱਲ ਇਹ ਕਿ ਪੰਜਾਬ 'ਚ ਆਮ ਆਦਮੀ ਪਾਰਟੀ ਦਾ ਗ੍ਰਾਫ ਵੱਧ ਰਿਹਾ। ਹਾਲਾਂਕਿ ਅਗਰ 2022 ਦੀਆਂ ਵਿਧਾਨ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ 92 ਸੀਟਾਂ ਦੇ ਨਾਲ ਸਰਕਾਰ ਬਣੀ ਸੀ, ਇੱਕ ਰਿਕਾਰਡ ਤੋੜ ਸਰਕਾਰ ਬਣੀ ਸੀ। ਹਾਲਾਂਕਿ 22 ਮਹੀਨਿਆਂ ਦੀ ਪਰਫਾਰਮੈਂਸ ਨੂੰ ਲੈ ਕੇ ਕਈ ਤਰ੍ਹਾਂ ਦੇ ਸਵਾਲ ਖੜੇ ਹੋ ਰਹੇ ਨੇ, ਪਰ ਅਗਰ ਸਰਕਾਰ ਦੇ ਖਾਤੇ ਵਿੱਚ ਇਸ ਸਰਵੇਖਣ ਜਿਹੜਾ ਅੱਜ ਤੱਕ ਇੰਡੀਆ ਟੂਡੇ ਸੀ ਵੋਟਰ ਨੇ ਕਰਵਾਇਆ, ਅਗਰ ਇਹ ਸੱਚਾ ਵੀ ਹੋ ਜਾਂਦਾ ਸਰਵੇਖਣ, ਤੇ ਸਭ ਤੋਂ ਵੱਡੀ ਗੱਲ ਹੈ ਕਿ ਇਹ ਵੀ ਆਮ ਆਦਮੀ ਪਾਰਟੀ ਵਾਸਤੇ ਵੱਡੀ ਜਿੱਤ ਹੋਏਗੀ, ਵੱਡੀ ਖੁਸ਼ਖਬਰੀ ਹੋਏਗੀ ਕਿ 5 ਸੀਟਾਂ ਕਿਹੜੀਆਂ ਜਿਹੜੀ ਆਮ ਆਦਮੀ ਪਾਰਟੀ ਜਿੱਤੇਗੀ। ਸਭ ਤੋਂ ਵੱਡੀ ਗੱਲ ਹੈ ਕਿ 13 ਪੰਜਾਬ ਦੀਆਂ ਨੇ, 13 ਚੋਂ ਅਗਰ ਕਾਂਗਰਸ ਪਾਰਟੀ ਤੇ ਆਮ ਆਦਮੀ ਪਾਰਟੀ 5-5 ਲੈ ਕੇ ਜਾ ਰਹੀ ਆ ਤੇ ਸਭ ਤੋਂ ਵੱਡੀ ਗੱਲ ਹੋ ਸਕਦੀ ਆ। ਤੇ ਜੇ ਗੱਠਜੋੜ ਹੋ ਗਿਆ ਤੇ ਫਿਰ ਸਮੀਕਰਨ ਹੋਰ ਬਦਲ ਜਾਣਗੇ। ਹਾਲਾਂਕਿ ਸਰਵੇਖਣ ਅਗਰ ਪਿਛਲੀ ਗੱਲ ਕੀਤੀ ਜਾਵੇ ਤਾਂ ਲੋਕ ਸਭਾ ਚੋਣਾਂ ਲੈ ਕੇ ਜਿਹੜੇ ਵੀ ਚੈਨਲਾਂ ਨੇ ਜਾਂ ਕਿਸੇ ਨੇ ਵੀ ਹੋਰ ਸੰਸਥਾਵਾਂ ਨਾਲ ਮਿਲ ਕੇ ਸਰਵੇਖਣ ਕਰਵਾਏ ਨੇ, ਉਹ ਲਗਭਗ ਕਾਫੀ ਸੱਚੇ ਸਾਬਤ ਹੋਏ। ਤੇ ਹੁਣ ਦੇਸ਼ ਦੇ ਪ੍ਰਧਾਨ ਮੰਤਰੀ ਅਗਰ ਇਹ ਕਹਿ ਰਹੇ ਨੇ ਕਿ 300 ਤੋਂ ਜ਼ਿਆਦਾ ਜਿਹੜੀਆਂ ਕੱਲੀਆਂ 375 ਦੇ ਕਰੀਬ ਬੀਜੇਪੀ, ਤੇ ਜੇ ਗੱਠਜੋੜ ਹੁੰਦਾ ਤੇ ਉਹ ਅੰਕੜਾ 400 ਤੱਕ ਵੀ ਟੱਪ ਸਕਦਾ। ਦੇਸ਼ ਦੇ ਪ੍ਰਾਈਮ ਮਿਨਿਸਟਰ ਵੱਲੋਂ ਇਹ ਗੱਲ ਕਹਿਣੀ ਆਪਣੇ ਆਪ 'ਚ ਇੱਕ ਵੱਡੀ ਗੱਲ ਵਜ਼ਨ ਰੱਖਦੀ ਹੈ। ਲੇਕਿਨ ਗੱਲ ਇਹ ਹੈ ਕਿ ਸਮੀਕਰਨ ਵੀ ਬਦਲਣ ਨੂੰ ਟਾਈਮ ਨਹੀਂ ਲੱਗਦਾ। ਲੇਕਿਨ ਜਿਹੜੇ ਹੁਣ ਸਰਵੇਖਣ ਆਏ ਨੇ, ਪੰਜਾਬ ਦੀ ਅਗਰ ਗੱਲ ਕੀਤੀ ਜਾਵੇ ਤਾਂ ਪੰਜਾਬ 'ਚ ਕਿ ਆਮ ਆਦਮੀ ਪਾਰਟੀ ਅੱਜ ਦੇ ਸਰਵੇਖਣ ਮੁਤਾਬਕ 5 ਸੀਟਾਂ ਤੇ ਜਿੱਤਦੀ ਦਿਖਾਈ ਦੇ ਰਹੀ ਆ ਤੇ ਕਾਂਗਰਸ ਪਾਰਟੀ ਦੀ ਗਿਣਤੀ ਵੀ ਜਿਹੜੀਆਂ ਜਿੱਤੇ ਸੀਟਾਂ ਕਾਂਗਰਸ ਖਾਤੇ 'ਚ ਜਾਣਗੀਆਂ ਉਹ ਵੀ 5 ਦੱਸੀਆਂ ਜਾ ਰਹੀਆਂ, ਬੀਜੇਪੀ ਨੂੰ 2, ਸ਼੍ਰੋਮਣੀ ਅਕਾਲੀ ਦਲ ਨੂੰ 1। ਹਾਲਾਂਕਿ ਪੰਜਾਬ ਦੀਆਂ ਸਾਰੇ ਪਾਰਟੀਆਂ ਇਸ ਚੋਣ ਸਰਵੇਖਣ ਦੇ ਨਾਲ ਤਾਲੁਕ ਨਹੀਂ ਰੱਖਦੀਆਂ ਹੋਣਗੀਆਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ bhagwant mann ਸਾਹਿਬ ਕਹਿ ਰਹੇ ਨੇ ਕਿ ਉਹ ਇਕੱਲਿਆਂ ਲੜਨਗੇ ਤੇ 13 ਦੀਆਂ 13 ਜਿੱਤਣਗੇ, ਤੇ ਇਸ ਕਰਕੇ ਉਹਨਾਂ ਨੂੰ ਇਹ ਗੱਲ ਨਾ ਜੱਚਦੀ ਹੋਏਗੀ, ਨਾ ਫੱਬਦੀ ਹੋਏਗੀ, ਨਾ ਪਚਦੀ ਹੋਏਗੀ ਕਿ ਅਸੀਂ ਐਡਾ ਵਧੀਆ ਕੰਮ ਕਰੇ ਤੇ ਫਿਰ ਪੰਜ ਸੀਟਾਂ ਤੇ ਕਿਵੇਂ ਟਿਕ ਸਕਦੇ, ਸਾਨੂੰ ਤੇ 8 ਸੀਟਾਂ ਦੀ ਹੋਰ ਲੋੜ ਆ। ਸ਼ਾਇਦ ਇਸੇ ਕਰਕੇ ਕਾਂਗਰਸ ਪਾਰਟੀ ਵੀ ਕਹੇ ਕਿ ਨਹੀਂ, ਇਸ ਸਰਵੇਖਣ ਦੇ ਨਾਲ ਅਸੀਂ ਬਿਲਕੁਲ ਹੀ ਤਾਲੁਕ ਨਹੀਂ ਰੱਖਦੇ, ਸਾਨੂੰ ਕਿਵੇਂ 5 ਆ ਸਕਦੀਆਂ, ਕਿਉਂਕਿ ਅਸੀਂ ਨੰਬਰ 2 ਪਾਰਟੀ ਆ ਤੇ ਲੋਕ ਸਾਡੇ ਨਾਲ ਜੁੜਨੇ। ਤੇ ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਤੇ ਬਿਲਕੁਲ ਹੀ ਉਹਨਾਂ ਨੂੰ ਗਵਾਰਾ ਨਹੀਂ ਹੋਏਗਾ, ਤਾਲੁਕ ਰੱਖਦੇ ਨਹੀਂ ਹੋਣਗੇ ਕਿ ਅਸੀਂ ਤੇ ਲੋਕਾਂ ਦੇ ਨਾਲ ਜੁੜੇ, ਲੋਕਾਂ ਦੀ ਪਾਰਟੀ ਹੈ, ਲੋਕਾਂ 'ਚ ਵਿਚਰੇ ਅਸੀਂ ਤੇ ਪੰਜਾਬ ਬਚਾਓ ਯਾਤਰਾ ਵੀ ਸ਼ੁਰੂ ਕੀਤੀ ਹੈ, ਤੇ ਫਿਰ ਸਾਨੂੰ ਇੱਕ ਸੀਟ ਦੇ ਨਾਲ ਕਿਵੇਂ ਸਬਰ ਕਰਨਾ ਪਏਗਾ, ਅਸੀਂ ਇੱਕ ਸੀਟ ਦੇ ਨਾਲ ਸਬਰ ਸੰਤੋਖ ਕਿਵੇਂ ਕਰ ਸਕਦੇ। ਤੇ ਬੀਜੇਪੀ ਤੇ ਕਹੇਗੀ ਕਿ ਦੇਸ਼ ਦੇ ਅੰਦਰ ਅਗਰ ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਦੇ ਨਾਲ ਬੀਜੇਪੀ ਦਾ ਗ੍ਰਾਫ ਵਧਿਆ ਤੇ ਅਸੀਂ ਤੇ ਪਹਿਲੀ ਦਫਾ 13 ਸੀਟਾਂ ਤੇ ਚੋਣ ਲੜਨੀ ਆ ਤੇ ਅਸੀਂ 13 ਚੋਂ 2 ਕਿਵੇਂ ਜਿੱਤ ਸਕਦੇ, ਅਸੀਂ ਇਹ ਸੀਟਾਂ ਦੀ ਗਿਣਤੀ 4-5 ਵੀ ਹੋ ਸਕਦੀ ਆ। ਪਰ ਅੱਜ ਦਾ ਸਰਵੇਖਣ ਇਹੀ ਆ ਕਿ ਕਾਂਗਰਸ ਪਾਰਟੀ ਨੂੰ ਵੀ 5, aam aadmi party ਨੂੰ ਵੀ 5, ਬੀਜੇਪੀ ਨੂੰ 2 ਤੇ ਸ਼੍ਰੋਮਣੀ ਅਕਾਲੀ ਦਲ 1 ਆ ਰਹੀ ਹੈ। ਇਹ ਸਰਵੇਖਣ ਕਿੰਨਾ ਸੱਚਾ, ਕਿੰਨਾ ਸਟੀਕ ਹੋਏਗਾ, ਇਹ 2024 ਦੀਆਂ ਜਦੋਂ ਵੋਟਾਂ ਪੈਣਗੀਆਂ, ਜਦੋਂ ਨਤੀਜੇ ਹੋਣਗੇ, ਉਦੋਂ ਹੀ ਪਤਾ ਲੱਗੂ। ਲੇਕਿਨ ਅੱਜ ਦੀ ਤਰੀਕ ਦੇ ਜਿਹੜੇ ਸਰਵੇਖਣ ਆਇਆ, ਉਹ ਗੱਲ ਸਾਹਮਣੇ ਆਈ ਆ। ਹੋ ਸਕਦਾ ਕਿ ਆਉਣ ਵਾਲੇ ਸਮੇਂ 'ਚ ਹੋਰ ਵੀ ਸਰਵੇਖਣ ਆਉਣ ਤੇ ਉਹ ਸਰਵੇਖਣਾਂ ਦੇ ਰਿਜ਼ਲਟ ਹੋਰ ਵੀ ਹੋ ਸਕਦੇ। ਕਿਸੇ ਨੂੰ ਸੀਟਾਂ ਜ਼ਿਆਦਾ ਮਿਲ ਸਕਦੀਆਂ, ਕਿਸੇ ਨੂੰ ਘੱਟ ਮਿਲ ਸਕਦੀਆਂ। ਹੋ ਸਕਦਾ ਕਿ ਅਕਾਲੀ ਦਲ ਦੀਆਂ ਸੀਟਾਂ ਵੱਧ ਜਾਣ, ਜਾਂ ਹੋ ਸਕਦਾ ਕਿ ਬੀਜੇਪੀ ਦੀਆਂ ਵੱਧ ਸਕਣ, ਜਾਂ ਹੋ ਸਕਦਾ ਕਿ aam aadmi party ਨੂੰ ਵੱਧ ਸੀਟਾਂ ਮਿਲਣ, ਹੋ ਸਕਦਾ ਕਿ ਕਾਂਗਰਸ ਪਾਰਟੀ ਨੂੰ ਸੀਟਾਂ ਵੱਧ ਮਿਲਣ। ਪਰ ਹੱਲੇ ਗੱਠਜੋੜ ਵੀ ਚਰਚਾ ਦੇ ਵਿੱਚ ਆ ਤੇ ਸਮੀਕਰਨ ਵੀ ਰੋਜ਼ ਬਦਲਦੇ ਰਹਿਣੇ ਨੇ ਜਦ ਤੱਕ ਵੋਟਾਂ ਨਹੀਂ ਪੈਂਦੀਆਂ। ਲੇਕਿਨ ਜਿਹੜਾ ਹੁਣ ਤੱਕ ਆਜ ਤੱਕ ਔਰ ਸੀ ਵੋਟਰ ਦਾ ਇੱਕ ਸਾਂਝਾ ਸਰਵੇਖਣ ਆਇਆ, ਦੇਸ਼ ਭਰ ਦੇ ਵਿੱਚ ਉਹਨਾਂ ਨੇ ਕੀਤਾ, ਸੂਬਿਆਂ ਦੇ ਵਿੱਚ ਜਾ ਜਾ ਕੇ, ਤੇ ਉਸ ਸਰਵੇਖਣ ਦੇ ਮੁਤਾਬਕ ਪੰਜਾਬ ਦੇ ਵਿੱਚ aam aadmi party ਤੇ ਕਾਂਗਰਸ ਬਰਾਬਰ ਦੀਆਂ ਸੀਟਾਂ ਜਿੱਤਦੀਆਂ ਦਿਖਾਈ ਦੇ ਰਹੀਆਂ ਨੇ। ਫਿਲਹਾਲ ਇਹ ਕਿੰਨਾ ਸੱਚਾ ਜਾਂ ਝੂਠਾ ਜਾਂ ਕਿੰਨਾ ਮਨ ਘੜਤਾ ਜਾਂ ਕਿੰਨਾ ਸਟੀਕ ਆ, ਇਹ ਆਉਣ ਵਾਲਾ ਸਮਾਂ ਤੈਅ ਕਰੇਗਾ। ਫਿਲਹਾਲ ਸਾਨੂੰ ਦਿਓ ਆਗਿਆ, ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।